ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਮੱਤੀ ਬਾਂਸ ਸਟੋਰ ਭੀਖੀ ਸ਼ਹਿਰ ਦੇ ਵਿੱਚ, ਸੁਨਾਮ ਰੋਡ ਦੇ ਉੱਤੇ, ਤੇ ਬਾਈ ਝੋਪੜੀਆਂ ਤਿਆਰ ਕਰਦੇ ਆ ਤੇ ਬਾਈ ਸੋਫੇ ਵੀ ਤਿਆਰ ਕਰਦੇ ਹੈਗੇ ਤੇ ਸਭ ਕੁਝ ਹੀ ਤਿਆਰ ਕਰਦੇ ਆ ਬਾਈ, ਜਿਹੜਾ ਬ- ਬ- ਮਾਲ ਕੇ ਬਾਂਸ ਤੋਂ ਬਣਦਾਗਾ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਜਿਹੜੀ ਬਾਈ ਆ ਝੋਪੜੀ ਤਿਆਰ ਕੀਤੀ ਆ ਬਾਈ ਨੇ ਤੇ ਆਪਣੇ ਸਟੋਰ ਦੇ ਉੱਤੇ ਹੀ ਤਿਆਰ ਕੀਤੀ ਹੈ, ਤੇ ਬਾਈ ਵੱਖ-ਵੱਖ ਥਾਵਾਂ ਤੇ ਲਾਉਂਦਾ ਰਹਿੰਦਾ ਝੋਪੜੀਆਂ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦੱਸਿਓ ਤੁਸੀਂ ਤੇ ਕਿਹੜੀ ਜਗ੍ਹਾ ਖੜੇ ਆ ਆਪਾਂ, ਤੇ ਮੋਬਾਈਲ ਨੰਬਰ ਦੱਸਿਓ।
ਇਹ ਆਪਾਂ ਭੀਖੀ ਖੜੇ ਆਂ ਜੀ।
ਠੀਕ ਹੈ ਜੀ।
ਇਹ ਸੁਨਾਮ ਰੋਡ ਤੇ ਦੁਕਾਨ ਆ ਆਪਣੀ।
ਠੀਕ ਹੈ ਜੀ।
ਤੇ ਨਾਲ ਸਾਡੇ ਗ੍ਰੀਨ ਹੋਟਲ ਹੈ ਜੀ।
ਠੀਕ ਹੈ ਜੀ।
ਗ੍ਰੀਨ ਹੋਟਲ ਦੇ ਬਿਲਕੁਲ ਨਾਲ ਹੀ ਆ ਆਪਾਂ।
ਠੀਕ ਹੈ। ਤੇ ਬਾਈ ਬ- ਬਾਂਸ ਦਾ ਤੁਸੀਂ ਸਭ ਮਟੀਰੀਅਲ ਤਿਆਰ ਕਰਦੇ ਹੋ ਜਿਹੜਾ ਬਾਂਸ ਤੋਂ ਤਿਆਰ ਹੁੰਦਾਗਾ?
ਹਾਂਜੀ ਹਾਂਜੀ, ਆਪਾਂ ਮਤਲਬ ਝੋਪੜੀਆਂ, ਛਤਰੀਆਂ ਜਾਂ ਜਿਹੜੀਆਂ ਓਪਨ ਟਾਈਪ ਬੰਦ ਰੂਮ।
ਹਾਂਜੀ ਹਾਂ।
ਰੂਮ ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਮੈਂ ਹੀ ਬਣਾਉਣ ਲੱਗਿਆ। ਉਦੋਂ ਪਹਿਲਾਂ ਭਈਏ ਮਤਲਬ ਯੂਪੀ ਦੇ ਜਾਂ ਹੋਰ ਕਾਰੀਗਰ ਬਣਾਉਂਦੇ ਸੀ, ਜਿਹੜੇ ਕਿ ਬਹੁਤ ਜ਼ਿਆਦਾ ਕਾਸਟਲੀ ਹੁੰਦੇ ਸੀ।
ਹਾਂਜੀ ਹਾਂ। ਠੀਕ ਹੈ ਜੀ।
ਕਾਸਟਲੀ ਤਾਂ ਆਪਣਾ ਵੀ ਕੰਮ ਬਹੁਤ ਹੈ, ਪਰ ਉਹਨਾਂ ਨਾਲੋਂ ਬਹੁਤ ਰਿਆਇਤ ਤੇ ਹੈ ਜੀ।
ਠੀਕ ਹੈ ਜੀ।
ਜੇ ਉਹ ਉਹ ਲੱਖ ਰੁਪਏ ਲੈਂਦੇ ਸੀ, ਆਪਾਂ ਸੱਤਰ ਹਜ਼ਾਰ ਹੀ ਲੈਂਦੇ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਤੇ ਆਪਣਾ ਤਸੱਲੀ ਬਖਸ਼ ਕੰਮ ਹੋ?
ਤਸੱਲੀ ਬਾ ਆਪਣਾ ਪੱਕਾ ਅੱਡਾ ਹੈ ਜੀ।
ਸਾਰੇ ਕਾਰੀਗਰ ਬਾਈ ਤੁਸੀਂ ਆਪਦੇ ਆਪ ਤੇ ਆਪ ਰੱਖਦੇ ਹੋ?
ਸਾਰੇ ਆਪਦੇ ਕਾਰੀਗਰ ਨੇ ਜੀ ਆਪਣੇ।
ਠੀਕ ਹੈ ਜੀ।
ਰੂਮ ਆਪਾਂ ਇੱਕ ਦਿਨ ਦੇ ਵਿੱਚ ਇੰਸਟਾਲ ਕਰਿਆ ਹੁੰਦੇ ਆ, ਪਰ ਬਣਾਉਣ ਤੇ ਟਾਈਮ ਜ਼ਰੂਰ ਲੱਗਦਾ, ਅਗਲੇ ਦੇ ਘਰੇ ਇੱਕ ਦਿਨ ਲੱਗਦਾ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਬਾਈ ਤੁਸੀਂ ਆਹ ਤਿਆਰ ਕੀਤਾ ਰੂਮ, ਇਹ ਕਿੰਨੇ ਬਾਈ ਕਿੰਨੇ ਦਾ ਹੈਗਾ?
ਇਹ ਦਸ ਬਾਈ ਦਸ ਦਾ ਜੀ।
ਦਸ ਬਾਈ ਦਸ ਦਾ?
ਹਾਂਜੀ।
ਸੌ ਫੁੱਟ ਏਰੀਆ ਹੋ ਗਿਆ ਨਾ ਬਾਈ?
ਹਾਂਜੀ, ਸੌ ਫੁੱਟ ਏਰੀਆ ਹੋ ਗਿਆ ਜੀ। ਆਪਾਂ ਇਹ ਸੱਤਰ ਹਜ਼ਾਰ ਰੁਪਏ ਚ ਫਿੱਟ ਕਰਕੇ ਆਉਣੇ।
ਤੇ ਇਹਦੇ ਕਿੰਨਾ ਖਰਚਾ ਆ ਜਾਂਦਾ ਬਾਈ? ਅਹ ਸਾਰਾ ਕੁਝ ਤੁਹਾਡਾ ਹੈਗਾ?
ਹਾਂਜੀ ਹਾਂਜੀ, ਟਰਾਂਸਪੋਰਟ ਦਾ ਐਕਸਟਰਾ ਹੋ ਜਾਂਦਾ ਜੀ ਲਿਜਾਣ ਦਾ ਜੀ।
ਅੱਛਾ ਜੀ।
ਆਪਣਾ ਬਾਕੀ A to Z ਸਮਾਨ ਸਾਰਾ ਆਪਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਈ ਜਿਹੜਾ ਇਹ ਤਿਆਰ ਕੀਤਾ ਤੁਸੀਂ ਕਹਿੰਦੇ ਇਹ ਵਾਟਰਪ੍ਰੂਫ ਆ?
ਵਾਟਰਪ੍ਰੂਫ ਹੈ ਬਿਲਕੁਲ ਜੀ, ਨਾਲੇ ਵਾਟਰਪ੍ਰੂਫ ਹੈ, ਏਅਰ ਪ੍ਰੂਫ ਵੀ ਹੈ ਇੱਕ ਤਰ੍ਹਾਂ ਨਾਲ ਜੀ।
ਠੀਕ ਹੈ ਜੀ। ਤੇ ਆਪਣਾ ਅਹ ਇਹਦੀ ਲਾਈਫ ਕੀ ਹੈਗੀ?
ਹਾਂ। ਲਾਈਫ ਕੱਢ ਜਾਂਦਾ ਜੀ, ਅਸੀਂ ਤਾਂ ਜ਼ਿਆਦਾ ਨਹੀਂ ਕਹਿੰਦੇ, ਅਸੀਂ ਦਸ ਸਾਲ ਕਹਿ ਕੇ ਚੱਲਦੇ ਹਾਂ ਮੰਨ ਲਓ।
ਹਾਂਜੀ ਹਾਂ।
ਜੇ ਆਪਣੀ ਸੰਭਾਲ ਰੱਖਾਂਗੇ ਅੱਠ ਦਸ ਸਾਲ ਤੈਨੂੰ ਕੁਝ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਪਰ ਜਿਹੜੇ ਲੋਕਾਂ ਦੇ ਪਹਿਲਾਂ ਦੇ ਬਣੇ ਹੋਏ ਆ ਬਾਂਸ ਦੀਆਂ ਚੀਜ਼ਾਂ, ਉਹ ਵੀਹ ਵੀਹ ਸਾਲ ਵੀ ਕੱਢ ਜਾਂਦੀਆਂ ਨੇ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਆਪਦੀ ਸੰਭਾਲ ਤੇ ਰੰਗ ਰੋਗਨ ਕਰਦੇ ਰਹੋ ਤੇ ਮਾੜੀ ਮੋਟੀ ਸਾਲ ਬਾਅਦ ਇਹਦੇ ਇੱਕ ਵਾਰੀ ਸਪਰੇਅ ਕਰਨੀ ਪੈਂਦੀ, ਉਹ ਜ਼ਰੂਰ ਕਰੋ ਜੀ।
ਹਾਂਜੀ, ਹਾਂ। ਠੀਕ ਹੈ ਜੀ।
ਤਾਂ ਵਧੀਆ ਰਹਿੰਦਾ, ਟਿਕਿਆ ਰਹਿੰਦਾ।
ਤੇ ਬਈ ਇਹ ਦਿਖਾਉਣੇ ਆ ਤੁਹਾਨੂੰ ਝੋਪੜੀ ਵਿੱਚੋਂ। ਤੇ ਬਈ ਆ ਪਹਿਲਾਂ ਬਾਹਰੋਂ ਦੇਖੋ ਬਈ, ਤੇ ਐ ਸੀਸਾ ਵਗੈਰਾ ਲੱਗਿਆ, ਅੰਦਰ ਬੈਠੇ ਤੁਸੀਂ ਬਾਹਰ ਸਾਰਾ ਕੁਝ ਦ੍ਰਿਸ਼ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਵਧੀਆ ਝੋਪੜੀਆਂ ਤਿਆਰ ਕਰਦੇ ਨੇ। ਤੇ ਆਹ ਦੇਖੋ, ਖੋਲਿਓ ਬਾਈ ਗੇਟ। ਇਹਦਾ ਬਾਈ ਏਸੀ ਵੀ ਫਿੱਟ ਕੀਤਾ ਇਹਦੇ ਤਾਂ। ਏਸੀ ਬਾਈ ਪੂਰਾ ਬਹੁਤ ਸਿਕਿਉਰ ਇਹਦੇ ਚ?
ਹਾਂ ਹਾਂ, ਪੂਰਾ ਪੁਆਇੰਟ ਅੱਠ ਦਾ ਜੀ ਇਹ ਦੇਖੋ, ਪੌਣੇ ਟਨ ਦਾ ਮਤਲਬ।
ਹਾਂਜੀ ਹਾਂਜੀ ਹਾਂ।
ਤਾਂ ਤੁਹਾਨੂੰ ਬੰਦ ਕਰਨਾ ਪਊਗਾ, ਇੰਨੀ ਮੇਰੀ ਗਾਰੰਟੀ ਹੈ।
ਆਹ ਪੂਰੀ ਕੂਲਿੰਗ ਬਣੀ ਪਈ ਹੈ ਬਾਈ।
ਹਾਂ, ਚੱਲਿਆ ਨਹੀਂ ਜਾਂਦਾ।
ਹਾਂ,
ਆ ਦੇਖੋ, ਅਸੀਂ ਇਹਦੀਆਂ ਆਹ ਹਵਾ ਜੀ ਤਾਹਾਂ ਨੂੰ ਕਰੀ ਪਈ ਹੈ ਵੀ ਬਹੁਤ ਜ਼ਿਆਦਾ ਕੂਲਿੰਗ ਬਣਦੀ ਹੈ।
ਸਹੀ ਗੱਲ ਹੈ ਜੀ, ਹਾਂ ਸਹੀ ਗੱਲ ਆ।
ਹਾਂ,
ਤੇ ਬਾਈ ਸੋਹਣਾ ਵੀ ਬਹੁਤ ਬਣਿਆ ਯਾਰ ਵਿੱਚ ਇਹਦੇ ਤਾਂ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬਾਈ ਅੰਦਰੋਂ ਸਾਰਾ ਤੁਸੀਂ।
ਦੇਖੋ ਦੇਖੋ ਬਈ, ਆ ਜਿਵੇਂ ਆਪਾਂ ਅੰਦਰ ਆਏ ਸੀ ਨਾ, ਤੁਹਾਨੂੰ ਮੈਂ ਕਿਹਾ ਸੀ ਸੀਸਾ ਲੱਗਿਆ, ਬਾਹਰੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਦੇਖੋ, ਤੇ ਪੂਰਾ ਵਧੀਆ ਲਗਜ਼ਰੀ ਰੂਮ ਫੀਲਿੰਗ ਟਾਈਪ ਆਉਂਦੀ ਹੈ ਜੀ ਇਹਦੇ ਚ।
ਹਾਂਜੀ
ਤੇ ਦੇਖ ਸਕਦੇ ਹੋ। ਤੇ ਬਾਈ ਤੁਸੀਂ ਸਾਰਾ ਆਪ ਤਿਆਰ, ਤੁਸੀਂ ਸਾਰਾ ਆਪ ਕਰਦੇ ਹੋ ਨਾ ਹੱਥੀਂ?
ਹਾਂਜੀ ਹਾਂਜੀ, ਆਪਣੇ ਸਾਰਾ ਉਰੀ ਤਿਆਰ ਹੁੰਦਾ ਜੀ ਇਹ।
ਠੀਕ ਹੈ ਜੀ।
ਮੂਸੇ ਵਾਲੇ ਦੇ ਵੀ ਆਪਾਂ ਲਾਇਆ ਬਾਈ।
ਅੱਛਾ, ਉਹ ਗੇਟ ਤੇ ਜਿਹੜੀ ਝੋਪੜੀ ਲੱਗੀ ਹੋਈ ਹੈ।
ਹਾਂ, ਜੇ ਆਪਣੀ ਕੁਆਲਿਟੀ ਡਾਊਨ ਹੁੰਦੀ ਉਹ ਕਿੱਥੋਂ ਲਵਾਉਂਦੇ ਜੀ?
ਸਹੀ ਗੱਲ ਆ ਬਾਈ, ਸਹੀ ਗੱਲ ਆ,
ਉਹਨਾਂ ਦੀ ਡਿਮਾਂਡ ਸੀ, ਉਹਨਾਂ ਨੇ ਲਵਾਇਆ, ਕੋਈ ਆਪਾਂ ਨੂੰ ਧੱਕੇ ਨਾਲ ਨਹੀਂ ਲਾ ਕੇ ਆਏ ਜੀ।
ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਬਾਈ ਆਪਾਂ ਸੋਫੇ ਵੀ ਤਿਆਰ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਸੋਫੇ ਵੀ ਤਿਆਰ ਕਰਦੇ।
ਇੱਕ ਤੁਸੀਂ ਕਹਿੰਦੇ ਸੀ ਵੀ ਜਿੰਨਾ ਚਾਹੀਦਾ ਉਨੇ।
ਜਿੰਨਾ ਮਰਜ਼ੀ ਸਾਈਜ਼ ਬਣਵਾ ਲਓ ਸਾਡੇ ਤੋਂ। ਜਿਵੇਂ ਇਹ ਥ੍ਰੀ ਸੀਟਰ ਹੈ, ਟੂ ਸੀਟਰ ਬਣਾ ਦੂ ਉਸੇ ਮਾਡਲ 'ਚ।
ਅੱਛਾ ਜੀ, ਅੱਛਾ ਅੱਛਾ ਜੀ,
ਜੇ ਤੁਹਾਡੇ ਕੋਲ ਟੂ ਸੀਟਰ ਤੋਂ ਥੋੜਾ ਵੱਧ, ਥੋੜਾ ਘੱਟ, ਜਿੰਨਾ ਸਾਈਜ਼ ਦੇ ਦੋਗੇ ਓਡਾ ਵੀ ਤਿਆਰ ਕਰ ਦਾਂਗੇ ਆਪਾਂ।
ਅੱਛਾ ਅੱਛਾ ਜੀ,
ਇਹ ਆਪਸ਼ਨ ਆਪਣੇ ਕੋਲੇ ਮਿਲੂ, ਤੁਹਾਨੂੰ ਕਿਤੇ ਨਹੀਂ ਮਿਲਦੀ।
ਠੀਕ ਹੈ ਜੀ। ਤੇ ਜਿਹੜਾ ਬਾਂਸ ਦਾ ਸਮਾਨ ਉਹ ਸਾਰੀ ਤੁਸੀਂ ਤਿਆਰ ਕਰਦੇ ਹੋ, ਸਾਰਾ ਮਟੀਰੀਅਲ?
ਹਾਂ ਹਾਂ, ਸਾਰਾ ਕੁਝ ਸਾਰਾ ਕੁਝ।
ਤੁਹਾਨੂੰ ਕੱਲੀ ਫੋਟੋ ਦਿਖਾ ਦੇ ਬੰਦਾ।
ਹਾਂਜੀ ਹਾਂ, ਫੋਟੋ ਦਿਖਾ ਦਿਓ ਜੀ, ਆਪਾਂ ਤਕਰੀਬਨ ਕਰ ਹੀ ਦੇਵਾਂਗੇ ਨੜਿਨਵੇਂ ਪਰਸੈਂਟ ਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਵਿੱਚ ਵੀ ਇੰਗਲਾਰ ਨਾਲ ਗਲੂਰ ਨਾਲ ਲਾਈਆਂ ਨੇ, ਲੋਹੇ ਦਾ ਕੰਮ ਆ, ਲੋਹੇ ਦਾ ਫਰੇਮ ਹੈਗਾ,
ਹਾਂ, ਇਹ ਸਾਰੇ ਲੋਹੇ ਦਾ ਫਰੇਮ ਹੁੰਦਾ ਜੀ ਇਹਦੇ ਵਿੱਚ। ਦੋ ਤਹਾਂ ਬਾਂਸ ਦੀਆਂ ਲੱਗਦੀਆਂ ਨੇ ਇਹਦੇ ਵਿੱਚ।
ਕੱਚਾ ਕੰਮ ਨਹੀਂ ਹੈਗਾ।
ਹਾਂ,
ਅੱਛਾ, ਦੋ ਤੇ ਹਾਂ ਬਾਂਸ ਦੀਆਂ ਨੇ, ਵਿਚਾਲੇ ਫਿਰ ਕੀ ਆ ਬਾਈ?
ਵਿਚਾਲੇ ਦੇ ਸਾਈਡਾਂ ਤੇ ਤਾਂ ਜੀ ਥਰਮੋਕੂਲ ਤੇ ਤਰਪਾਲ ਪਾਈ ਹੁੰਦੀ ਹੈ, ਛੱਤ ਦੇ ਵਿੱਚ ਫਾਈਬਰ ਪਾਈ ਹੁੰਦੀ ਹੈ ਤੇ ਥਰਮੋਕੂਲ ਪਾਈ ਹੁੰਦੀ ਹੈ।
ਠੀਕ ਹੈ,
ਦੋ ਤਹਾਂ ਬਾਂਸ ਦੀਆਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ ਜੀ। ਫਿਰ ਤਾਂ ਪੁੱਲੀ ਬਾਈ ਫੁੱਲੀ ਏਅਰ ਤੇ ਮੰਨ ਕੇ ਬਾਰਡਰ, ਹੂੰ ਕੋਈ ਸ਼ੋਰ ਸ਼ਰਾਬਾ ਕੁਛ ਨਹੀਂ ਆਉਂਦਾ ਯਾਰ।
ਹਾਂ ਹਾਂ, ਪੂਰਾ ਵਧੀਆ ਰਹਿੰਦਾ। ਦੇਖੋ ਆਪਾਂ ਉਰੇ ਬੈਠੇ ਹੁਣ ਕੋਈ ਗੱਡੀਆਂ ਗੁੱਡੀਆਂ ਲੰਘੀ ਜਾਂਦੀਆਂ, ਕੋਈ ਕੋਈ ਬੜਾ ਜ਼ਿਆਦਾ ਸਾਊਂਡ ਨਹੀਂ ਆਉਂਦਾ।
ਸਹੀ ਗੱਲ ਆ ਯਾਰ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜਿਹੜੇ ਵੀਰ ਚਾਹਵਾਨ ਨੇ ਕੰਮਾਂ ਦੇ, ਤੇ ਕਰਵਾ ਸਕਦਾ।
ਹਾਂਜੀ। ਜੇ ਕਿਸੇ ਨੇ ਮਤਲਬ WhatsApp ਤੇ ਇਕੱਲਾ ਹੈਲੋ ਕਰ ਦਿਓ, ਤੁਹਾਨੂੰ ਪੀਡੀਐਫ ਸੈਂਡ ਕਰ ਦਾਂਗੇ ਜਿਹੜੀਆਂ ਵੀ ਆਈਟਮ ਆਪਾਂ ਬਣਾਉਂਦੇ ਆ। ਬਸ ਇਕੱਲਾ, ਹਾਂ, ਇਸੇ ਨੰਬਰ, ਇੱਕੋ ਹੀ ਨੰਬਰ ਹੈ ਮੇਰਾ ਜੀ ਸਾਰੇ ਕਾਸੇ ਦੇ।
ਠੀਕ ਹੈ, ਇਸੇ ਨੰਬਰ ਤੇ ਜੀ। ਠੀਕ ਹੈ, ਠੀਕ ਹੈ, ਠੀਕ।
WhatsApp ਤੇ ਇਕੱਲਾ ਹੈਲੋ ਕਰੋ, ਤੁਹਾਨੂੰ ਸਾਰੀਆਂ ਆਈਟਮਾਂ ਦਾ ਰੇਟ ਸਮੇਤ ਉਹ ਹੋ ਜਾਊਗਾ। ਜੇ ਤੁਸੀਂ ਤੁਹਾਨੂੰ ਕੋਈ ਰੇਟ ਦਾ ਲੱਗੂਗਾ ਤਾਂ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ।
ਓਕੇ ਜੀ, ਓਕੇ।
ਹਾਂਜੀ, ਬਾਹਰ ਜਾਂਦੇ ਬਾਈ, ਸਾਰੇ ਕਿਤੇ ਭੇਜਿਆ ਮੈਂ, ਅਮਰੀਕਾ ਵੀ ਭੇਜਿਆ ਮੈंने ਜੀ, ਤੇ ਇੰਗਲੈਂਡ ਵੀ ਗਏ ਆ ਤੇ ਨਿਊਜ਼ੀਲੈਂਡ ਵੀ ਗਏ ਆ, ਕੈਨੇਡਾ ਤਾਂ ਗਏ ਹੀ ਗਏ ਆ ਜੀ।
ਆਪਣੇ ਬਾਹਰ ਵੀ ਜਾਂਦੇ ਜੀ, ਬਾਹਰਲੀ ਕੰਟਰੀ? ਹਾਂਜੀ, ਅੱਛਾ ਅੱਛਾ ਜੀ, ਠੀਕ ਹੈ ਬਾਈ, ਓਕੇ ਜੀ, thank you ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ, ਓਕੇ, ਕੋਈ ਨਹੀਂ, ਸਤਿ ਸ਼੍ਰੀ ਅਕਾਲ ਵੀਰੇ।